ਦੋ ਬੱਚਿਆਂ ਦੀ ਮਾਂ ਦੇ ਵੱਲੋਂ ਸਹੁਰੇ ਘਰ ਦੇ ਵਿੱਚ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ ਗਈ ਹੈ। ਤਾਂ ਵਿਆਹੀ ਮਹਿਲਾ ਦੇ ਵੱਲੋਂ ਇੱਕ ਦਮ ਇਹ ਕਦਮ ਜਿਹੜਾ ਉਸ ਵੇਲੇ ਚੁੱਕਿਆ ਜਾਂਦਾ ਹੈ ਜਦ ਸਹੁਰਾ ਤੇ ਸੱਸ ਦੋਵੇਂ ਕਿਸੇ ਦੇ ਭੋਗ ਤੇ ਗਏ ਹੁੰਦੇ ਨੇ, ਪਤੀ ਵੀ ਦੁਕਾਨ ਤੇ ਗਿਆ ਹੁੰਦਾ ਹੈ। ਤਾਂ ਮੰਦਭਾਗੀ ਖਬਰ ਬਰਨਾਲਾ ਦੇ ਹੰਡਿਆਇਆ ਰੋਡ ਤੋਂ ਸਾਹਮਣੇ ਆਈ ਹੈ, ਜਿੱਥੇ ਇੱਕ ਵਿਆਹੁਤਾ ਵੱਲੋਂ ਆਪਣੀ ਜਾਨ ਦੇ ਦਿੱਤੀ ਗਈ ਹੈ। ਮ੍ਰਿਤਕ ਮਹਿਲਾ ਦੋ ਬੱਚਿਆਂ ਦੀ ਮਾਂ ਸੀ ਤੇ ਮਹਿਲਾ ਦੇ ਪਿਓ ਨੇ ਸਹੁਰਿਆਂ ਤੇ ਧੀ ਨੂੰ ਮਾਰਨ ਦੇ ਇਲਜ਼ਾਮ ਲਗਾ ਦਿੱਤੇ ਨੇ। ਉਧਰ ਪਤੀ ਨੇ ਸਾਹਮਣੇ ਆ ਕੇ ਦੋਸ਼ਾਂ ਨੂੰ ਨਕਾਰਿਆ। ਉਸ ਦਾ ਇਹ ਕਹਿਣਾ ਹੈ ਕਿ ਉਸ ਦੇ ਵੱਲੋਂ ਅਜਿਹਾ ਕੁਝ ਵੀ ਨਹੀਂ ਕੀਤਾ ਗਿਆ, ਬੇਬੁਨਿਆਦ ਇਲਜ਼ਾਮ ਜਿਹੜੇ ਨੇ ਉਹ ਲਗਾਏ ਜਾ ਰਹੇ ਨੇ। ਉਹਨਾਂ ਦਾ ਇਹ ਕਹਿਣਾ ਹੈ ਕਿ ਜਿਸ ਵੇਲੇ ਖੌਫਨਾਕ ਕਦਮ ਚੁੱਕਿਆ ਗਿਆ, ਉਸ ਵੇਲੇ ਉਹ ਦੁਕਾਨ ਤੇ ਗਿਆ ਹੋਇਆ ਸੀ। ਪਤੀ ਦੇ ਮੁਤਾਬਕ ਕੁਝ ਦਿਨਾਂ ਪਹਿਲਾਂ ਦੁਕਾਨ ਤੇ ਕੁਝ ਬੰਦਿਆਂ ਦੇ ਵੱਲੋਂ ਉਸ ਦੀ ਪਤਨੀ ਦੀ ਕੁੱਟਮਾਰ ਕੀਤੀ ਗਈ ਸੀ। ਹੁਣ ਸਮਝੌਤੇ ਦੇ ਲਈ ਦਬਾਅ ਪਾਇਆ ਜਾ ਰਿਹਾ ਸੀ, ਜਿਸ ਕਾਰਨ ਮਹਿਲਾ ਦੁਖੀ ਸੀ ਤੇ ਪਤੀ ਦਾ ਕਹਿਣਾ ਹੈ ਕਿ ਮੇਰਾ ਤਾਂ ਸਾਰਾ ਘਰ ਹੀ ਉੱਜੜ ਗਿਆ। ਉਧਰ ਪੁਲਿਸ ਦੇ ਵੱਲੋਂ ਪੇਕਾ ਪਰਿਵਾਰ ਦੇ ਬਿਆਨਾਂ ਤੇ ਮਾਮਲਾ ਦਰਜ ਕੀਤਾ ਗਿਆ। ਹਾਲਾਂਕਿ ਜੋ ਸੱਚ ਸਾਹਮਣੇ ਆਵੇਗਾ, ਉਸ ਤੋਂ ਬਾਅਦ ਕਾਰਵਾਈ ਹੋਵੇਗੀ। ਮੰਦਭਾਗੀ ਖਬਰ ਬਰਨਾਲਾ ਤੋਂ ਸਾਹਮਣੇ ਆ ਰਹੀ ਹੈ, ਜਿੱਥੇ 10 ਸਾਲ ਪਹਿਲਾਂ ਵਿਆਹੀ ਧੀ ਵੱਲੋਂ ਆਪਣੀ ਜਾਨ ਦੇ ਦਿੱਤੀ ਗਈ।
ਤੁਹਾਡੇ?
ਸੰਦੀਪ ਸਿੰਘ ਵੀਰੇ।
ਨਹੀਂ।
ਡੇਢ ਕੁ ਮਹੀਨਾ ਹੋ ਗਿਆ ਜੀ, ਸਾਡੀ ਦੁਕਾਨ 'ਤੇ ਆ ਕੇ ਕੋਈ ਲੜਾਈ ਹੋਈ ਸੀਗੀ ਅਤੇ ਉਹਨਾਂ ਕੁੱਟਮਾਰ ਕਾਫੀ ਕਰਕੇ ਗਏ ਮੇਰੇ ਵਾਈਫ ਨਾਲ। ਅਤੇ ਅੱਜ ਜਿਹੜਾ ਮਸਲਾ ਹੋਇਆ, ਇਹ ਅੱਜ ਉਹਨਾਂ ਨੇ ਸੁਸਾਈਡ ਕੀਤਾ ਗਾ ਅਤੇ ਇਹ ਡਿਪਰੈਸ਼ਨ 'ਚ ਹੀ ਰਹਿੰਦੇ ਸੀਗੇ ਉਸ ਦਿਨ ਦੇ। ਅਤੇ ਇਹ ਕਹਿੰਦੇ ਵੀ ਗਲਤ ਹੋ ਗਿਆ, ਮੇਰੀ ਤਾਂ ਬੇਇੱਜ਼ਤੀ ਬਹੁਤ ਹੋ ਗਈ ਹੈ, ਮੇਰੇ ਇਹਨਾਂ ਨੇ ਵਾਲ ਪੱਟੇ ਆ ਅਤੇ ਨਾਲੇ ਮੈਨੂੰ ਲਫੇੜੇ ਵੀ ਬਹੁਤ ਮਾਰੇ ਨੇ। ਅਤੇ ਅੱਜ ਜਿਹੜਾ ਕਦਮ ਚੱਕ ਲਿਆ, ਇਹ ਬਹੁਤ ਗਲਤ ਹੋ ਗਿਆ। ਅਤੇ ਇਸ ਤੋਂ ਬਾਅਦ ਬੱਚਿਆਂ ਦਾ ਮੇਰਿਆਂ ਦਾ ਕੁਛ ਨਹੀਂ ਬਣ ਸਕਦਾ ਹੁਣ, ਇਹ ਤੋਂ ਬਾਅਦ 'ਚ ਜ਼ਿੰਦਗੀ ਖਤਮ ਹੀ ਹੋ ਗਈ ਹੈ। ਇਸ ਤੋਂ ਬਾਅਦ ਮੇਰੇ ਮੰਮੀ ਡੈਡੀ ਵਰਗੇ ਅੱਜ ਭੋਗ 'ਤੇ ਗਏ ਵੇ ਸੀਗੇ ਅਤੇ ਉਸ ਤੋਂ ਬਾਅਦ ਇਹਨਾਂ ਨੇ ਸੁਸਾਈਡ ਕੀਤਾ। ਅਤੇ ਜਿਹੜਾ ਸਾਰਾ ਮਾਮਲਾ ਇਹ ਪੁਲਿਸ ਵਾਲਿਆਂ ਕੋਲ ਦਰਜ ਹੈ ਜੀ ਅਤੇ ਕੈਮਰੇ ਵਗੈਰਾ ਸੀਸੀ ਅਤੇ ਕੈਮਰੇ 'ਚ ਸਭ ਕੁਛ ਕੈਦ ਆ ਜੀ। ਸਾਡੇ ਸਮਝੌਤੇ ਉੱਤੇ ਦਬਾਅ ਪਾ ਰਹੇ ਸੀਗੇ ਜੀ ਅਤੇ ਮੇਰੀ ਘਰ ਵਾਲੀ ਸਮਝੌਤੇ ਵਾਸਤੇ ਮੰਨਦੀ ਨਹੀਂ ਸੀਗੀ, ਇਸ ਕਾਰਨ ਉਹਨਾਂ ਨੇ ਸੁਸਾਈਡ ਕਰ ਲਿਆ।
ਆਂਟੀ, ਤੁਹਾਡਾ ਗੁੱਡ ਨੇਮ?
ਮੇਰਾ ਨਾਮ ਬਲਜੀਤ ਆ ਜੀ, ਬਲਜੀਤ ਕੌਰ।
ਤੁਸੀਂ ਅੱਜ ਇਹਨਾਂ ਦੇ ਘਰੇ ਆਏ ਹੋ ਸਵੇਰੇ?
ਹਾਂਜੀ, ਅੱਜ ਸਵੇਰੇ ਮੈਂ ਆਈ ਸੀ, 10 ਕੁ ਵਜੇ ਆਏ, 10 5 ਕੁ ਤੇ।
ਓਕੇ।
ਤੇ 10:30 ਅਸੀਂ ਇੱਥੋਂ ਗਏ। ਉਹਨੇ ਮੈਨੂੰ ਪਾਣੀ ਕੋਸਾ ਕਰਕੇ ਕੁੜੀ ਨੇ ਦਿੱਤਾ ਹੈ, ਮੈਂ ਪਾਣੀ ਪੀਤਾ ਹੈ। ਮੈਂ ਕਿਹਾ ਅਸੀਂ ਵੀ ਨਹੀਂ ਪੁੱਤ, ਅਸੀਂ ਪੀ ਕੇ ਆਏ। ਕਹਿੰਦਾ ਨਹੀਂ, ਚਾਹ ਪੀਂਦੇ ਤਾਂ ਕਹਿੰਦੀ ਮਾਸੀ ਪਾਣੀ ਪੀ ਲਓ।
ਕੋਈ ਗੱਲ ਹੋਈ ਹੋਵੇ ਉਹਦੇ ਨਾਲ?
ਕੋਈ ਨਾ ਆਈ ਜੀ, ਕੋਈ ਗੱਲ ਨਹੀਂ ਹੋਈ ਸਾਡੇ ਨਾਲ, ਨਾ ਹੀ ਕੋਈ ਗੁੱਸੇ ਵਾਲੀ, ਉਹ ਹੈ ਹੀ ਨਹੀਂ ਸੀ, ਬੋਲਦੀ ਨਹੀਂ ਸੀ।
ਇਹ ਮ੍ਰਿਤਕ ਕੁੜੀ ਦਾ ਸੱਸ ਸਹੁਰਾ ਤੁਹਾਡੇ ਨਾਲ ਗਏ ਸਵੇਰੇ ਅੱਜ?
ਹਾਂਜੀ, ਨਾਲ ਗਏ ਆ ਸਾਡੇ।
ਕਿੰਨੇ ਵਜੇ ਗਏ ਜੀ?
ਅਸੀਂ 10:30 ਘਰੋਂ ਗਏ ਆ ਜੀ।
10:30 ਘਰੇ ਗਏ ਹੋ?
ਕਾਹਦੇ ਤੇ ਗਏ ਤੁਸੀਂ?
ਜਿਹੜਾ ਇਹ ਹਾਦਸਾ ਹੋਇਆ 10:30 ਤੋਂ ਬਾਅਦ ਹੋਇਆ?
ਬਾਅਦ ਹੋਇਆ, ਹਾਂਜੀ।
ਤੁਸੀਂ ਕਾਹਦੇ ਤੇ ਗਏ?
ਕਿਹਨੇ ਕਰਿਆ ਜੀ?
ਅਸੀਂ ਗੱਡੀ ਤੇ ਗਏ ਆ ਜੀ, ਸਨੀ ਦੀ ਗੱਡੀ ਤੇ ਗਏ ਆ। ਇੱਕ ਮੁੰਡਾ ਹੈਪੀ ਆ, ਉਹਨੂੰ ਡਰਾਈਵਰ ਲੈ ਕੇ ਗਏ ਆ। ਅਸੀਂ ਨਾਲ, ਅਸੀਂ ਪੰਜੇ ਜਾਣੇ ਸੀਗੇ, ਦੋਨੇ ਅਸੀਂ, ਦੋਨੇ ਇਹਦੇ ਮੰਮੀ ਡੈਡੀ।
ਦੁਕਾਨ ਤੇ ਬੈਠੇ ਸੀ, ਕੈਮਰੇ ਲੱਗੇ ਹੋਏ ਨੇ।
ਓਕੇ।
ਹਾਂਜੀ ਸਰ।
ਮੈਂ ਅਸ਼ਵਨੀ ਕੁਮਾਰ ਥੱਪਾ, ਮੇਰੀ ਲੜਕੀ ਬਰਨਾਲਾ ਵਿਖੇ ਵਿਆਹੀ ਹੋਈ ਸੀ ਸੋਨੀਆ ਰਾਣੀ, ਉਹਦੇ ਸਹੁਰੇ ਪਰਿਵਾਰ ਵੱਲੋਂ ਅੱਜ ਉਹਨੂੰ ਮਾਰ ਦਿੱਤਾ ਗਿਆ ਹੈ। ਮੈਨੂੰ ਇਨਸਾਫ ਦਿਵਾਇਆ ਜਾਵੇ।
ਕੀ ਨਾਮ ਤੁਹਾਡਾ?
ਹਰਪ੍ਰੀਤ ਆ।
ਜਿਹੜੀ ਕੁੜੀ ਦੀ ਡੈਥ ਹੋਈ ਆ, ਤੁਹਾਨੂੰ ਸਵੇਰੇ ਮਿਲੀ ਅੱਜ?
ਹਾਂਜੀ।
ਕਿੰਨੇ ਕੁ ਵਜੇ ਹੋਣੀ?
ਸਵੇਰੇ ਉਹ ਮੈਨੂੰ ਮਿਲੀ ਆ ਉਹ 7 ਵਜੇ।
7 ਵਜੇ। ਕੀ ਗੱਲਬਾਤ ਹੋਈ ਸੀ?
7 ਵਜੇ ਉਹਨੇ ਮੈਨੂੰ ਕਿਹਾ, ਕਹਿੰਦੀ ਆਂਟੀ ਮੋਟਰ ਚਲਾ ਦਿਓ।
ਤੁਹਾਡਾ ਘਰ ਕਿੱਥੇ ਆ?
ਅਸੀਂ ਇੱਥੇ ਰਹਿੰਦੇ ਹਾਂ।
ਅੱਛਾ, ਕਿਰਾਏ ਤੇ ਰਹਿੰਦੇ ਹੋ ਵਿੱਚ?
ਹਾਂਜੀ।
ਠੀਕ ਹੈ ਜੀ।
ਤੇ ਫਿਰ ਉਹਨੇ, ਮੈਂ ਇਹਨਾਂ ਦੇ ਕੰਮ ਵੀ ਕਰਦੀ ਆ।
ਓਕੇ।
ਤੇ ਉਹਨਾਂ ਨੇ ਫਿਰ ਮੈਨੂੰ ਡਸਟਬਿਨ ਕਿਹਾ, ਆਂਟੀ ਕਹਿੰਦੀ ਅੰਦਰਲਾ ਡਸਟਬਿਨ ਵਿਹਲਾ ਕਰ ਲਓ। ਮੈਂ
ਨਾਰਮਲ ਸੀਗੀ, ਕੋਈ ਗੱਲਬਾਤ ਨਹੀਂ ਲੱਗਦੀ?
ਅੱਜ ਤਾਂ ਕੋਈ ਲੜੇ ਬੋਲਦੇ ਵੀ ਨਹੀਂ ਸੁਣੇ ਹੈਗੇ ਇਹ।
ਕਿੰਨੇ ਕੁ ਵਜੇ ਸਫਾਈ ਕੀਤੀ ਤੁਸੀਂ?
ਸਫਾਈ ਤਾਂ ਮੈਂ ਸਵੇਰੇ ਦੁਕਾਨ ਦੀ 7 ਵਜੇ ਕਰਨ ਲੱਗ ਜਾਂਦੀ ਹਾਂ ਤੇ ਬਾਕੀ ਦੀ ਸਫਾਈ ਮੈਂ ਆ ਕੇ ਕਰਦੀ ਹਾਂ 11 ਵਜੇ।
ਠੀਕ ਹੈ ਜੀ।
ਉਧਰ ਕੰਮ ਕਰਕੇ ਆਉਣੀ ਆ ਇੱਕ ਘਰ ਦੇ ਹੋਰ।
ਓਕੇ।
ਜਦੋਂ ਨੂੰ ਮੈਂ ਆਈ ਤੇ ਉਦੋਂ ਨੂੰ ਇਹਨੇ ਫਾਹਾ ਲੈ ਰੱਖਿਆ ਸੀਗਾ।
ਅੱਜ ਇੱਕ ਇਤਲਾਹ ਮਿਲੀ ਸੀਗੀ ਕਿ ਹੰਡਿਆਇਆ ਰੋਡ ਤੇ ਪੈਟਰੋਲ ਪੰਪ ਦੇ ਨਾਲ ਵਾਲੀ ਗਲੀ 'ਚ ਇੱਕ ਲੜਕੀ ਨੇ ਸੁਸਾਈਡ ਕਰ ਲਿਆ, ਜਿਸ ਸੰਬੰਧ ਵਿੱਚ ਮਨ ਇੰਸਪੈਕਟਰ ਨੇ ਸਮੇਤ ਸਾਥੀ ਕਰਮਚਾਰੀ ਨੇ ਜਾ ਕੇ ਸਾਰਾ ਮੌਕਾ ਦੇਖਿਆ, ਪੁੱਛ ਪੜਤਾਲ ਕੀਤੀ। ਪੜਤਾਲ ਕਰਨ ਉਪਰੰਤ ਕਾਨੂੰਨ ਅਨੁਸਾਰ ਜੋ ਬਣਦੀ ਕਾਰਵਾਈ ਅਮਲ ਵਿੱਚ ਲਿਆਂਦੀ ਗਈ ਅਤੇ ਉਸ ਤੋਂ ਬਾਅਦ ਸ਼ਾਮ ਨੂੰ ਮ੍ਰਿਤਕ ਲੜਕੇ ਦੇ ਪਿਤਾ ਅਸ਼ਵਨੀ ਕੁਮਾਰ ਅਤੇ ਉਸਦੀ ਮਾਤਾ ਨੀਲਮ ਕੁਮਾਰੀ ਨੇ ਆਪਣਾ ਬਿਆਨ ਲਿਖਾਇਆ, ਜਿਸ ਬਿਆਨ ਦੇ ਆਧਾਰ 'ਤੇ ਯੋਗ ਧਾਰਾਵਾਂ ਤਹਿਤ ਮੁਕੱਦਮਾ ਦਰਜ ਕਰਕੇ ਤਫਤੀਸ਼ ਅਮਲ ਵਿੱਚ ਲਿਆਂਦੀ ਜਾ ਰਹੀ ਹੈ। ਹਰੇਕ ਤੱਥ, ਹਰੇਕ ਪਹਿਲੂ ਸਾਰੇ ਪਾਸਿਓਂ ਦੇਖਿਆ ਜਾਊਗਾ।